ਕੰਗਨਾ ਰਣੌਤ ਨੇ ਕੀ ਸੋਚ ਲਿਆ ਕੀ ਤੂੰ ਪੰਜਾਬੀਆਂ ਨੂੰ ਤੁਸੀਂ ਤੂੰ ਟਾਰਗੇਟ ਕਰਕੇ ਬੈਠ ਗਈ? ਤੂੰ ਕੀ ਤੇਰਾ ਮਤਲਬ ਹੈਗਾ ਵੀ ਤੂੰ ਜਾਣ ਬੁੱਝ ਕੇ, ਤੂੰ ਜਾਣ ਕੇ, ਤੂੰ ਉਹਦੀ ਸਕ੍ਰਿਪਟ ਪੜ੍ਹ ਕੇ ਤੂੰ ਯੈਸ ਕੀਤੀ, ਤੂੰ ਕਲਾਕਾਰ ਬਣੀ ਉਹਦੇ ਵਿੱਚ, ਕਿ ਜਿਸ ਦਿਨ ਏਅਰਪੋਰਟ ਤੇ ਗਈ ਏ ਵੀ ਮੈਂ ਉਦੋਂ ਅੱਗ ਲਾ ਦਾਂਗੀ, ਉਸ ਤੋਂ ਮਹੀਨੇ ਬਾਅਦ ਆਏਗੀ ਫਿਲਮ। ਇਹ ਪਲਾਨ ਤਰੀਕਾ ਜੀ।
ਮੰਡੀ ਤੋਂ ਸਾਂਸਦ ਤੇ ਮਸ਼ਹੂਰ ਅਦਾਕਾਰਾ ਕੰਗਨਾ ਰਣੌਤ ਹਮੇਸ਼ਾ ਚਰਚਾ 'ਚ ਰਹਿੰਦੀ ਹੈ, ਵਿਵਾਦਾਂ ਨਾਲ ਲਗਾਤਾਰ ਉਹਨਾਂ ਦਾ ਨਾਤਾ ਹੈ। ਜੋ ਚੰਡੀਗੜ੍ਹ ਦੇ ਵਿੱਚ ਥੱਪੜ ਕਾਂਡ ਹੋਇਆ, ਉਸ ਨੂੰ ਲੈ ਕੇ ਦੁਬਾਰਾ ਤੁਸੀਂ ਫਿਰ ਕਾਗਜ਼ਾਤ ਲੈ ਕੇ ਖੜੇ ਹੋਏ ਹੋ।
ਜਦੋਂ ਇੱਥੇ ਇਹ ਜਿਹੜੀ ਮੈਂਬਰ ਪਾਰਲੀਮੈਂਟ, ਉਦੋਂ ਤਾਂ ਮੈਨੂੰ ਲੱਗਦਾ ਸੁੱਖ ਨਾਲ ਨਵੇਂ ਨਵੇਂ ਬਣੇ ਸੀਗੇ, ਜਦੋਂ ਇੱਥੇ ਏਅਰਪੋਰਟ ਚੰਡੀਗੜ੍ਹ ਆਏ ਨੇ ਤੇ ਭੈਣ ਉਹ ਕੁਲਵਿੰਦਰ ਦੇ ਨਾਲ ਉਹ ਜਿਹੜਾ ਥੱਪੜ ਵਾਲਾ ਇਨਸੀਡੈਂਟ ਸੀ, ਕਿ ਕੰਗਨਾ ਰਣੌਤ ਜਿਹੜੀ ਮੈਡਮ ਐਮਪੀ ਹੈ, ਇਹ ਆਪਣੇ ਚੈਨਲ, ਇੱਕ ਚੈਨਲ ਤੇ ਲਾਈਵ ਹੁੰਦੀ ਹੈ ਆਨਲਾਈਨ, ਮੈਂ ਵੀ ਸ਼ਾਇਦ ਇਹਦਾ ਪੇਜ ਚੱਲਦਾ ਕਿੱਥੋਂ ਹੋਈ ਲਾਈਵ, ਉਹ 'ਚ ਇਹਨੇ ਦੱਸਿਆ ਸੀ ਕਿ ਮੈਂ ਠੀਕ ਹਾਂ, ਮੈਨੂੰ ਮੈਂ ਐਵਰੀਥਿੰਗ ਓਕੇ ਹੈ। ਬਟ ਨਾਲ ਦੀ ਨਾਲ ਉਹਦੇ ਇੱਕ ਉਹਨੇ, ਮੈਂ ਕਹੂੰਗਾ ਹੇਟਡ ਸਪੀਚ, ਇੱਕ ਸਪੀਚ ਕੀਤੀ, ਪੰਜਾਬ ਦਾ ਜਿਹੜੀ ਪਿਕਚਰ ਹੈ ਉਹਨੂੰ ਸ਼ੁਕਲਾ ਸਾਹਿਬ ਨੇ ਟਾਰਨਿਸ਼ ਕੀਤਾ ਕਿ ਇਹ ਲੜਾਈ, ਇਹ ਪੰਜਾਬ ਜਿਹੜਾ ਹੈ ਇਹ ਸਾਡਾ ਪੰਜਾਬ ਹੈ, ਅਸੀਂ ਪੰਜਾਬ ਦੇ ਪੁੱਤਰ ਹਾਂ। ਸੋ ਸਾਡਾ ਫਰਜ਼ ਬਣਦਾ ਸ਼ੁਕਲਾ ਸਾਹਿਬ ਕਿ ਜੇਕਰ ਕੋਈ ਬੰਦਾ ਸਾਡੇ ਪੰਜਾਬ ਨੂੰ ਗਲਤ ਬੋਲ ਕੇ ਗਿਆ ਜਾਂ ਉਹਦੇ ਬਾਰੇ ਹੇਟਡ ਸਪੀਚ ਕਰਕੇ ਗਿਆ ਵਿਦਆਊਟ ਕੰਕਰੀਟ ਐਵੀਡੈਂਸ, ਕੰਗਨਾ ਰਣੌਤ ਦੇ ਖਿਲਾਫ ਪਰਚਾ ਦਰਜ ਕਰ ਦੇ। ਜਿਹੜਾ ਬੰਦਾ ਉਹ ਅੱਜ ਵੀ ਜਿਹੜੀ ਉਹਦੀ ਵੀਡੀਓ ਹੈ ਉਹ ਲਾਈਵ ਹੈ, ਜਿਹੜਾ ਬੰਦਾ ਹੇਟਡ ਸਪੀਚ ਕਰਕੇ ਗਿਆ ਪੰਜਾਬ ਦੇ ਲਈ, ਉਹਦੇ ਤੇ ਤੁਸੀਂ ਬਣਦੀਆਂ ਧਾਰਾਵਾਂ ਥੱਲੇ ਪਰਚਾ ਦਰਜ ਕਰੋ। ਪੰਜਾਬ ਦੀ ਜਿਹੜੀ ਇਮੇਜ ਸੀ ਉਹ ਟਾਰਨਿਸ਼ ਕੀਤੀ ਔਰ ਇਹਨੇ ਇੰਟੈਂਸ਼ਨਲੀ ਕੀਤੀ, ਕਿਉਂਕਿ ਇਹ ਪਹਿਲੀ ਵਾਰੀ ਨਹੀਂ ਸੀ ਸ਼ੁਕਲਾ ਸਾਹਿਬ। ਇਹ ਟਾਰਗੇਟ ਜਦੋਂ ਸਾਡੇ ਫਾਰਮਰ ਐਜੀਟੇਸ਼ਨ ਚੱਲਿਆ, ਕਿਸਾਨੀ ਐਜੀਟੇਸ਼ਨ ਚੱਲਿਆ, ਇਹਨੂੰ ਹਮੇਸ਼ਾ ਕੰਗਨਾ ਰਣੌਤ ਨੂੰ ਮਾਈਲੇਜ ਮਿਲਿਆ। ਸਾਨੂੰ ਪੰਜਾਬ ਨੂੰ, ਪੰਜਾਬ ਦੇ ਵਿੱਚ ਅਸੀਂ ਸਾਰੀਆਂ ਕਮਿਊਨਿਟੀਜ਼ ਹਾਂ, ਉਹਦੇ ਚ ਅਸੀਂ ਸਿੱਖ ਵੀ ਹਾਂ, ਅਸੀਂ ਹਿੰਦੂ ਵੀ ਹਾਂ, ਅਸੀਂ ਮੁਸਲਿਮਸ ਵੀ ਹਾਂ, ਅਸੀਂ ਈਸਾਈ ਵੀ। ਸੋ ਇਹਨੇ ਹਮੇਸ਼ਾ ਟਾਰਗੇਟ ਕੀਤਾ ਫਾਰਮਰਸ ਨੂੰ ਤੇ ਉੱਥੋਂ ਇਹਨੂੰ ਮਾਈਲੇਜ ਮਿਲੀ। ਮਾਈਲੇਜ ਮਿਲਣ ਤੋਂ ਬਾਅਦ ਇਹਨੂੰ ਮੈਂਬਰ ਪਾਰਲੀਮੈਂਟ ਦੀ ਟਿਕਟ ਮਿਲੀ ਤੇ ਉਸ ਦਿਨ ਨਵੀਂ ਨਵੀਂ ਮੈਂਬਰ ਪਾਰਲੀਮੈਂਟ ਬਣ ਕੇ ਇਹਨੇ ਜੋ ਸ਼ਬਦ ਵਰਤੇ। ਕਿਉਂ ਪਰਚਾ ਦਰਜ ਕਰਨਾ ਅਤ ਜ਼ਰੂਰੀ ਹੈ ਸਾਡੀ ਇਨਵੈਸਟੀਗੇਸ਼ਨ ਏਜੰਸੀ, ਉਹ ਬੜਾ ਵੱਡਾ ਪੁਆਇੰਟ।
ਡੇਲੀ ਪੋਸਟ ਪੰਜਾਬੀ ਦੇਖ ਰਹੇ ਹੋ ਤੁਸੀਂ, ਮੈਂ ਗਗਨ ਸ਼ੁਕਲਾ। ਮੰਡੀ ਤੋਂ ਸਾਂਸਦ ਤੇ ਮਸ਼ਹੂਰ ਅਦਾਕਾਰਾ ਕੰਗਨਾ ਰਣੌਤ ਹਮੇਸ਼ਾ ਚਰਚਾ 'ਚ ਰਹਿੰਦੀ ਹੈ, ਵਿਵਾਦਾਂ ਨਾਲ ਲਗਾਤਾਰ ਉਹਨਾਂ ਦਾ ਨਾਤਾ ਹੈ। ਚੰਡੀਗੜ੍ਹ ਏਅਰਪੋਰਟ 'ਚ ਹੋਏ ਥੱਪੜ ਕਾਂਡ ਤੋਂ ਬਾਅਦ ਹੁਣ ਇੱਕ ਵਾਰ ਫਿਰ ਦੁਬਾਰਾ ਪਰਤਾਂ ਖੁੱਲਦੀਆਂ ਹੋਈਆਂ ਨਜ਼ਰ ਆ ਰਹੀਆਂ ਨੇ। ਮੇਰੇ ਨਾਲ ਘੁੰਮਣ ਬ੍ਰਦਰਜ਼ ਮੌਜੂਦ ਨੇ, ਐਡਵੋਕੇਟ ਨੇ, ਗੱਲਬਾਤ ਕਰ ਲੈਂਦੇ ਆ। ਵਕੀਲ ਸਾਹਿਬ, ਜੋ ਚੰਡੀਗੜ੍ਹ ਦੇ ਵਿੱਚ ਥੱਪੜ ਕਾਂਡ ਹੋਇਆ ਉਸ ਨੂੰ ਲੈ ਕੇ ਦੁਬਾਰਾ ਤੁਸੀਂ ਫਿਰ ਕਾਗਜ਼ਾਤ ਲੈ ਕੇ ਖੜੇ ਹੋਏ ਹੋ, ਕੀ ਮਸਲਾ ਹੈ? ਹੁਣ ਕੋਰਟ ਦੇ ਵਿੱਚ ਕਿਹੜੇ ਪਹਿਲੂਆਂ ਤੇ ਚਰਚਾ ਹੋਈ ਹੈ?
ਪਹਿਲਾਂ ਫਤਿਹ ਦੀ ਸਾਂਝ ਕਰੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸ਼ੁਕਲਾ ਸਾਹਿਬ, ਜੋ ਇਨਸੀਡੈਂਟ ਪੰਜ ਜੂਨ ਦੋ ਹਜ਼ਾਰ ਚੌਵੀ ਨੂੰ ਸਾਡੇ ਸਾਰਿਆਂ ਦੇ ਧਿਆਨ 'ਚ ਸੀ ਕਿ ਜਦੋਂ ਇੱਥੇ ਇਹ ਜਿਹੜੀ ਮੈਂਬਰ ਪਾਰਲੀਮੈਂਟ, ਉਦੋਂ ਤਾਂ ਮੈਨੂੰ ਲੱਗਦਾ ਸੁੱਖ ਨਾਲ ਨਵੇਂ-ਨਵੇਂ ਬਣੇ ਸੀਗੇ, ਜਦੋਂ ਇੱਥੇ ਏਅਰਪੋਰਟ ਚੰਡੀਗੜ੍ਹ ਆਏ ਨੇ ਤੇ ਭੈਣ ਉਹ ਕੁਲਵਿੰਦਰ ਦੇ ਨਾਲ ਉਹ ਜਿਹੜਾ ਥੱਪੜ ਵਾਲਾ ਇਨਸੀਡੈਂਟ ਸੀਗਾ। ਹੁਣ ਉਹਦੇ 'ਚ ਹੁੰਦਾ ਕੀ ਹੈ, ਇਹ ਆਪਾਂ ਪਹਿਲਾਂ ਵੀ ਡਿਸਕਸ ਕਰ ਬੈਠੇ ਹਾਂ ਕਿ ਜਿਹੜਾ ਥੱਪੜ ਮੰਨ ਲਓ ਕੰਗਣਾ ਨੂੰ ਇਹ ਕਹਿੰਦੇ ਨੇ ਕਿ ਭੈਣ ਕੁਲਵਿੰਦਰ ਨੇ ਮਾਰਿਆ, ਵਰਜ਼ਨ ਹੈ, ਉਹਦੇ ਤੇ ਤੁਰੰਤ ਪੁਲਿਸ ਜਿਹੜੀ ਉਹ ਕਾਰਵਾਈ ਕਰਦੀ ਹੈ, ਉਹਦੇ ਤੇ ਪਰਚਾ ਜਿਹੜਾ ਹੈ ਉਹ ਦਰਜ ਕੀਤਾ ਜਾਂਦਾ ਹੈ। ਪਰਚਾ ਦਰਜ ਕਰਨ ਤੋਂ ਬਾਅਦ ਉਹ ਸਸਪੈਂਡ ਵੀ ਕੀਤੀ ਜਾਂਦੀ ਹੈ। ਹੁਣ ਉਸ ਤੋਂ ਕੁਝ ਸਮਾਂ ਬਾਅਦ ਸ਼ੁਕਲਾ ਸਾਹਿਬ, ਅੱਜ ਤੁਹਾਡੇ ਚੈਨਲ ਰਾਹੀਂ ਦੱਸਣਾ ਚਾਹੁੰਦੇ ਹਾਂ ਕਿ ਇੱਕ ਬੜੀ ਵੱਡੀ ਚੀਜ਼ ਸਾਡੇ ਸਾਰਿਆਂ ਦੇ ਸਾਹਮਣੇ ਆਈ ਕਿ ਕੰਗਨਾ ਰਣੌਤ ਜਿਹੜੀ ਮੈਡਮ ਐਮਪੀ ਹੈ, ਇਹ ਆਪਣੇ ਚੈਨਲ ਇੱਕ ਚੈਨਲ ਤੇ ਲਾਈਵ ਹੁੰਦੀ ਹੈ ਆਨਲਾਈਨ, ਮੈਂ ਮੇਬੀ ਸ਼ਾਇਦ ਇਹਦਾ ਪੇਜ ਚੱਲਦਾ ਕਿੱਥੋਂ ਹੋਈ ਲਾਈਵ। ਉਹ ਚ ਇਹਨੇ ਦੱਸਿਆ ਜੀ ਕਿ ਮੈਂ ਠੀਕ ਹਾਂ, ਮੈਨੂੰ ਮੈਂ ਐਵਰੀਥਿੰਗ ਓਕੇ ਹੈ। ਬਟ ਨਾਲ ਦੀ ਨਾਲ ਉਹਦੇ ਇੱਕ ਉਹਨੇ, ਮੈਂ ਕਹੂੰਗਾ ਹੇਟਡ ਸਪੀਚ, ਇੱਕ ਸਪੀਚ ਕੀਤੀ ਜਿਹਦੇ ਵਿੱਚ ਉਹਨੇ ਮੁੱਖ ਤੌਰ ਤੇ ਦੋ ਤਿੰਨ ਚੀਜ਼ਾਂ ਜਿਹੜੀਆਂ ਸੀ, ਜਿਹੜੀਆਂ ਹੁਣ ਅਸੀਂ ਇਹ ਮਾਨਯੋਗ ਹਾਈ ਕੋਰਟ ਦੇ ਵਿੱਚ ਲੈ ਕੇ ਗਏ ਆ ਮਾਮਲਾ, ਦੋ ਤਿੰਨ ਚੀਜ਼ਾਂ ਰੱਖੀਆਂ। ਇੱਕ ਤਾਂ ਉਹਨੇ ਪੰਜਾਬ ਬਾਰੇ ਕਿਹਾ ਕਿ ਪੰਜਾਬ ਆਤੰਕਵਾਦ ਵੱਲ ਜਾ ਰਿਹਾ ਹੈ, ਪੰਜਾਬ ਦਾ ਜਿਹੜੀ ਪਿਕਚਰ ਹੈ ਉਹਨੂੰ ਸ਼ੁਕਲਾ ਸਾਹਿਬ ਨੇ ਟਾਰਨਿਸ਼ ਕੀਤਾ। ਹੁਣ ਅਸੀਂ ਤੁਹਾਨੂੰ ਯਾਦ ਹੋਣਾ ਅੱਜ ਤੋਂ ਮਹੀਨਾ ਡੇਢ ਮਹੀਨਾ ਪਹਿਲਾਂ ਇੱਕ ਆਪਾਂ ਇੰਟਰਵਿਊ ਕੀਤੀ ਸੀ ਤੁਹਾਡੇ ਚੈਨਲ ਤੇ, ਹੋਰ ਚੈਨਲਾਂ ਤੇ ਵੀ ਕੀਤੀ ਸੀ ਕਿ ਇਹ ਲੜਾਈ, ਇਹ ਪੰਜਾਬ ਜਿਹੜਾ ਹੈ ਇਹ ਸਾਡਾ ਪੰਜਾਬ ਹੈ, ਅਸੀਂ ਪੰਜਾਬ ਦੇ ਪੁੱਤਰ ਹਾਂ। ਸੋ ਸਾਡਾ ਫਰਜ਼ ਬਣਦਾ ਸ਼ੁਕਲਾ ਸਾਹਿਬ ਕਿ ਜੇਕਰ ਕੋਈ ਬੰਦਾ ਸਾਡੇ ਪੰਜਾਬ ਨੂੰ ਗਲਤ ਬੋਲ ਕੇ ਗਿਆ ਜਾਂ ਉਹਦੇ ਬਾਰੇ ਹੇਟਡ ਸਪੀਚ ਕਰਕੇ ਗਿਆ ਵਿਦਆਊਟ ਕੰਕਰੀਟ ਐਵੀਡੈਂਸ, ਦੇਖੋ ਬਿਨਾਂ ਕਿਸੇ ਸਬੂਤ ਦੇ ਕਿਹੜੀ ਮੈਨੂੰ ਤੁਸੀਂ ਦੱਸੋ ਰਿਪੋਰਟ ਆ ਗਈ ਜਿਹਦੇ ਚ ਪੰਜਾਬ ਦਾ ਜਿਹੜਾ ਹੈਗਾ ਟੈਰਰਿਜ਼ਮ ਵੱਲ ਜਿਹੜਾ ਵੱਧ ਰਿਹਾ ਹੈ, ਸੋ ਉਹਦੇ ਇੰਪੈਕਟਸ ਕੀ ਪਏ, ਉਹ ਆਪਾਂ ਪਹਿਲਾਂ ਵੀ ਡਿਸਕਸ ਕਰ ਬੈਠੇ ਹਾਂ ਕਿ ਪੰਜਾਬ ਨੂੰ ਇਹਦੇ ਨਾਲ ਫਾਈਨੈਂਸ਼ੀਅਲ ਲਾਸ ਹੋਏਗਾ ਕਿਉਂਕਿ ਇਨਵੈਸਟਮੈਂਟਸ ਜਿਹੜੀਆਂ ਨੇ ਉਹ ਖਰਾਬ ਹੁੰਦੀਆਂ, ਔਰ ਕਿਸੇ ਮੈਂਬਰ ਪਾਰਲੀਮੈਂਟ ਦਾ ਇੱਕ ਸਟੇਟ ਲਈ ਇਦਾਂ ਦੇ ਲਫ਼ਜ਼ ਜਿਹੜੇ ਉਹਨੇ ਬੋਲੇ, ਬੋਲਣ ਤੋਂ ਬਾਅਦ ਉਹਦਾ ਜਿਹੜਾ ਕੱਦ ਹੈ ਉਹ ਛੋਟਾ ਕੀਤਾ ਗਿਆ। ਚਲੋ ਮੈਂ ਗੱਲ ਨੂੰ ਨੇੜੇ ਲੈ ਕੇ ਆਵਾਂ, ਜਿਹੜੀ ਹੁਣ ਅਸੀਂ ਵੱਡੀ ਕਾਰਵਾਈ ਕੀਤੀ ਹੈ, ਕੋਸ਼ਿਸ਼ ਕੀਤੀ ਹੈ ਅਸੀਂ ਤਾਂ, ਚਲੋ ਕੀ ਕੀਤੀ ਹੈ, ਮਾਣਯੋਗ ਕੋਰਟ ਦੇ ਵਿੱਚ ਮੈਂ ਦੱਸੂਗਾ ਕਿ ਕਿਵੇਂ ਮਾਮਲਾ ਲੈ ਕੇ ਗਏ ਹਾਂ। ਸਾਡੇ ਨਾਲ ਸਾਡਾ ਭਰਾ ਹੈ ਜੀ ਕਮਲਦੀਪ ਸਿੰਘ ਬਾਜਵਾ, ਮੰਡੀ ਗੋਬਿੰਦਗੜ੍ਹ ਤੋਂ, ਸਾਡੀ ਟੀਮ 'ਚ ਐਡਵੋਕੇਟ ਵੀ ਹੈ। ਉਹਨਾਂ ਵੱਲੋਂ ਇੱਕ ਰਿਪਰੈਜ਼ੈਂਟੇਸ਼ਨ ਜਿਹੜੀ ਸੀ ਉਹ ਮਾਣਯੋਗ ਡੀਜੀਪੀ ਨੂੰ, ਚੀਫ ਮਿਨਿਸਟਰ ਨੂੰ ਤੇ ਐਸਐਸਪੀ ਮੋਹਾਲੀ ਨੂੰ ਦਿੱਤੀ ਗਈ ਕਿ ਕਿਉਂ ਨਹੀਂ ਤੁਸੀਂ ਬਣਦੀਆਂ ਸੈਕਸ਼ਨਾਂ ਦੇ ਥੱਲੇ ਕੰਗਨਾ ਰਣੌਤ ਦੇ ਖਿਲਾਫ ਪਰਚਾ ਦਰਜ ਕਰਦੇ। ਜਿਹੜਾ ਬੰਦਾ ਉਹ ਅੱਜ ਵੀ ਜਿਹੜੀ ਉਹਦੀ ਵੀਡੀਓ ਹੈ ਉਹ ਲਾਈਵ ਹੈ, ਜਿਹੜਾ ਬੰਦਾ ਹੇਟਡ ਸਪੀਚ ਕਰਕੇ ਗਿਆ ਪੰਜਾਬ ਦੇ ਲਈ, ਉਹਦੇ ਤੇ ਤੁਸੀਂ ਬਣਦੀਆਂ ਧਾਰਾਵਾਂ ਥੱਲੇ ਪਰਚਾ ਦਰਜ ਕਰੋ। ਸੋ ਅਸੀਂ ਇੱਕ ਰਿਪਰੈਜ਼ੈਂਟੇਸ਼ਨ ਦਿੱਤੀ, ਉਸ ਰਿਪਰੈਜ਼ੈਂਟੇਸ਼ਨ ਦਾ ਅਗਲੇ ਦਿਨ ਸਾਨੂੰ ਯੂਆਈਡੀ ਨੰਬਰ ਆ ਗਿਆ, ਬਟ ਪੰਦਰਾਂ ਦਿਨ, ਦਸ ਵੀਹ ਦਿਨ ਅਸੀਂ ਵੇਟ ਕੀਤੀ, ਜਦੋਂ ਕੋਈ ਰਿਸਪੌਂਸ ਨਹੀਂ ਆਇਆ। ਇੱਥੇ ਏਅਰਪੋਰਟ ਸਾਡੇ ਇੱਕ ਪੁਲਿਸ ਸਟੇਸ਼ਨ ਹੈ, ਐਸਐਚਓ ਦਾ ਇੱਕ ਦਿਨ ਜ਼ਰੂਰ ਫੋਨ ਆਇਆ ਕਮਲ ਬਾਜਵਾ ਸਾਹਿਬ ਨੂੰ ਕਿ ਜੀ ਸਾਡਾ ਤੁਹਾਡੀ ਇੱਕ ਰਿਪਰੈਜ਼ੈਂਟੇਸ਼ਨ ਆਈ ਏ, ਐਸਐਸਪੀ ਨੇ ਮਾਰਕ ਕਰਕੇ ਥੱਲੇ ਭੇਜਤੀ। ਸੋ ਮੈਨੂੰ ਉਹਦੇ ਤੇ ਪਤਾ ਲੱਗਾ ਕਿ ਇੱਥੇ ਸਰਦਾਰ ਹਰਵੀਰ ਸਿੰਘ ਅਟਵਾਲ ਨੇ ਐਸਪੀ ਇਨਵੈਸਟੀਗੇਸ਼ਨ ਮੇਬੀ ਉਹਨਾਂ ਨੂੰ ਸਿੱਟ ਵੀ ਗਠਿਤ ਕੀਤੀ ਸੀ। ਅਸੀਂ ਅਲਟੀਮੇਟਲੀ ਜਦੋਂ ਦੇਖਿਆ ਕਿ ਯਾਰ ਇਹ ਮਾਮਲਾ ਜਿਹੜਾ ਮੈਨੂੰ ਲੱਗਦਾ ਨਹੀਂ ਕਿ ਕਿਤੇ ਨਾ ਕਿਤੇ ਪੁਲਿਸ ਜਿਹੜੀ ਏ ਉਹਦੇ ਪੈਰ ਜਿਹੜੇ ਨੇ, ਕਿਉਂਕਿ ਮੈਂਬਰ ਪਾਰਲੀਮੈਂਟ ਨੇ, ਸੋ ਸਾਨੂੰ ਲੱਗਦਾ ਸੀ ਕਿ ਇਹ ਮਾਮਲਾ ਲੈ ਲੈਣਗੇ, ਬਟ ਕੋਗਨੀਜੈਂਸ ਨਹੀਂ ਲਿਆ। ਤਾਂ ਅਸੀਂ ਮਾਣਯੋਗ ਹਾਈ ਕੋਰਟ ਦਾ ਦਰਵਾਜ਼ਾ ਖੜਕਾਇਆ, ਹਾਈ ਕੋਰਟ ਦੇ ਵਿੱਚ ਰਿਟ ਦਾਖਲ ਕੀਤੀ ਜਿਹਦੇ ਵਿੱਚ ਕੰਗਨਾ ਰਣੌਤ ਨੂੰ ਅਸੀਂ ਪਾਰਟੀ ਬਣਾਇਆ ਔਰ ਪਲੱਸ ਜਿਹੜਾ ਮਾਨਯੋਗ ਡੀਜੀਪੀ ਨੇ ਔਰ ਐਸਐਸਪੀ ਮੋਹਾਲੀ। ਸੋ ਉਹਦੇ ਵਿੱਚ ਟੈਕਨੀਕਲੀ ਕੀ ਹੈ ਉਹ ਬ੍ਰਦਰ ਦੱਸਣਗੇ। ਬਹੁਤ ਵੱਡਾ ਸੀ ਜਿਹੜਾ ਸੀਗਾ, ਕੋਸ਼ਿਸ਼ ਕੀਤੀ ਮੈਂ ਕਹੂੰਗਾ।
ਤੁਸੀਂ ਤੁਹਾਨੂੰ ਨੀਚੇ ਨਹੀਂ ਕੋਈ ਬਾਂਹ ਫੜੀ, ਤਾਂ ਉਸ ਤੋਂ ਬਾਅਦ ਤੁਸੀਂ ਮਾਣਯੋਗ ਹਾਈ ਕੋਰਟ ਦਾ ਦਰਵਾਜ਼ਾ ਖਟਖਟਾਇਆ, ਤਾਂ ਹੁਣ ਕੋਰਟ ਨੇ ਕਿਹੜਾ ਇਨੀਸ਼ੀਏਟ ਲਿਆ, ਕਿਹੜੀ ਜਿਹੜੀ ਚੀਜ਼ ਹੈ ਉਹ ਤੁਹਾਡੇ ਫੇਵਰ ਦੇ ਵਿੱਚ ਤੁਹਾਨੂੰ ਨਜ਼ਰ ਆ ਰਹੀ ਹੈ ਇਸ ਵੇਲੇ?
ਦੇਖੋ ਮੈਂ ਸ਼ੁਕਲਾ ਸਾਹਿਬ, ਮੈਂ ਗੱਲ ਦੀ ਸਟਾਰਟਿੰਗ ਅੱਜ ਇੱਥੋਂ ਇਸ ਗੱਲ ਤੋਂ ਕਰੂੰਗਾ ਕਿ ਸੈਕਸ਼ਨ ਇੱਕ ਸੌ ਚੁਰੰਜਾ ਸੀਆਰਪੀਸੀ, ਕਿਉਂਕਿ ਗੱਲ ਇਹ ਜੂਨ ਮਹੀਨੇ ਦੀ ਹੈ, ਨਵੇਂ ਕਾਨੂੰਨ ਜਿਹੜੇ ਨੇ ਉਹ ਸਾਡੇ ਫਸਟ ਜੁਲਾਈ ਤੋਂ ਲੱਗੇ ਨੇ। ਹੁਣ ਗੱਲ ਜੇਕਰ ਅਸੀਂ ਜੂਨ ਮਹੀਨੇ ਦੀ ਕਰੀਏ ਤਾਂ ਇੱਕ ਸੌ ਚੁਰੰਜਾ ਤਹਿਤ ਕੀ ਹੈ ਕਿ ਕੋਈ ਵੀ ਬੰਦਾ ਜਦੋਂ ਉਹਦੀ ਨੌਲੇਜ ਕੋਈ ਇਹੋ ਜਿਹੀ ਗੱਲ ਆਉਂਦੀ ਹੈ, ਸਾਹਮਣੇ ਆਉਂਦੀ ਹੈ, ਤਾਂ ਉਹ ਜਾ ਕੇ ਇਨਵੈਸਟੀਗੇਸ਼ਨ ਏਜੰਸੀ ਦੇ ਅੱਗੇ ਜਾ ਕੇ ਅਪੀਅਰ ਹੋਵੇ ਤੇ ਉਹ ਜਾ ਕੇ ਸਾਰਾ ਮਾਮਲਾ ਅਪਰਾਈਜ਼ ਕਰਾਵੇ। ਹੁਣ ਸਾਡੇ ਵਾਲੇ ਕੇਸ ਦੇ ਵਿੱਚ ਨੋ ਡਾਊਟ ਅਸੀਂ ਉਦੋਂ ਮਾਨਯੋਗ ਕੋਰਟ ਨੂੰ ਵੀਹ ਅਗਸਤ ਨੂੰ ਇਹ ਮਾਮਲਾ ਜਦੋਂ ਦੋ ਹਜ਼ਾਰ ਚੌਵੀ ਚ ਪੁੱਟ ਅਪ ਹੋਇਆ ਹੈ ਆਨਰੇਬਲ ਕੋਰਟ ਦੇ ਵਿੱਚ, ਅਰਜੈਂਟ ਦੇ ਵਿੱਚ ਸਾਡਾ ਕੇਸ ਜਦੋਂ ਗਿਆ ਹੈ, ਤੇ ਅਸੀਂ ਉੱਥੇ ਜਾ ਕੇ ਦੱਸਿਆ ਕਿ ਜੀ ਅਸੀਂ ਉੱਨੀ ਛੇ ਦੋ ਹਜ਼ਾਰ ਚੌਵੀ ਨੂੰ ਅਸੀਂ ਰਿਪਰੈਜ਼ੈਂਟੇਸ਼ਨ ਮੂਵ ਕੀਤੀ ਹੈ, ਪਰ ਅੱਜ ਤੱਕ ਸਾਨੂੰ ਉਹ ਬਾਅਦ ਸਬਸੀਕੁਐਂਟ ਡਿਵੈਲਪਮੈਂਟ ਹੋਈ ਜਦੋਂ ਪਹਿਲੀ ਹੀਅਰਿੰਗ ਸਾਡੀ ਆਨਰੇਬਲ ਹਾਈ ਕੋਰਟ 'ਚ ਹੋਈ ਕਿ ਸਾਡੀ ਕਿਸੇ ਨੇ ਸਟੇਟਮੈਂਟ ਰਿਕਾਰਡ ਕਰਨ ਦੀ ਜੁਰਤ ਨਹੀਂ ਕੀਤੀ, ਕਿਉਂਕਿ ਇੱਕ ਬੜੀ ਵੱਡੀ ਗੱਲ ਹੈ ਵੀ ਮਾਮਲਾ ਮੈਂਬਰ ਪਾਰਲੀਮੈਂਟ ਦੇ ਖਿਲਾਫ ਹੈ। ਪਰ ਜੇਕਰ ਹੁਣ ਆਪਾਂ ਕਾਨੂੰਨ ਦੇ ਦਾਇਰੇ 'ਚ ਰਹਿ ਕੇ, ਸ਼ੁਕਲਾ ਸਾਹਿਬ, ਆਪਾਂ ਗੱਲ ਨੂੰ ਕਰੀਏ ਜਾਂ ਗੱਲ ਨੂੰ ਸਮਝੀਏ, ਤਾਂ ਮੈਨੂੰ ਕੋਈ ਦੋ ਰਾਏ ਨਹੀਂ ਕਿ within the framework of law ਕਾਨੂੰਨ ਸਾਰਿਆਂ ਦੇ ਲਈ ਬਰਾਬਰ ਹੈ। ਭਾਵੇਂ ਮੈਂ ਇੱਕ ਲਾਇਰ ਹਾਂ, ਭਾਵੇਂ ਇੱਕ ਆਮ ਸਿਟੀਜ਼ਨ ਹੈ, ਭਾਵੇਂ ਕੋਈ ਮੈਂਬਰ ਪਾਰਲੀਮੈਂਟ ਹੈ, ਭਾਵੇਂ ਤੁਸੀਂ ਜਰਨਲਿਸਟ ਹੋ। ਹੁਣ ਉਸ ਦਾਇਰੇ ਦੇ ਵਿੱਚ ਰਹਿ ਕੇ ਜੇਕਰ ਤੁਸੀਂ ਮੈਂਬਰ ਪਾਰਲੀਮੈਂਟ ਇੱਕ ਇਸ ਕਾਨੂੰਨ ਦੇ ਵਿੱਚ ਰਹਿ ਕੇ ਇੱਕ ਮੈਂਬਰ ਪਾਰਲੀਮੈਂਟ ਦਾ ਮੇਨ ਉਹਨਾਂ ਦਾ ਕੀ ਡਿਊਟੀ ਹੈ? ਇਲੈਕਟ ਹੋ ਗਏ, ਓਥ ਨਹੀਂ ਸੀ ਲਈ, ਪਰ ਸਭ ਤੋਂ ਪਹਿਲਾਂ ਉਹ ਕੀ ਓਥ ਲੈਂਦੇ ਨੇ ਜਾਂ ਮੈਂਬਰ ਪਾਰਲੀਮੈਂਟ ਦਾ ਮੇਨ ਡਿਊਟੀ ਕੀ ਹੈ? ਉਹਦੀ ਮੇਨ ਡਿਊਟੀ ਹੈ ਕਿ ਤੁਸੀਂ ਏਕਤਾ ਤੇ ਸਾਡੇ ਮੁਲਕ ਦੀ ਅਖੰਡਤਾ, ਜਿਹਨੂੰ ਅਸੀਂ ਇੰਟੈਗ੍ਰਿਟੀ ਕਹਿੰਦੇ ਨੇ ਹਾਂ। ਆਪਾਂ ਆਪਾਂ ਜਿਹੜਾ ਪੰਜਾਬ ਹੈ, ਪੰਜਾਬ ਅਟੁੱਟ ਪਾਰਟ ਹੈ, ਇੰਟੈਗਰਲ ਪਾਰਟ ਹੈ ਇਸ ਮੁਲਕ ਦਾ। ਕਿ ਤੁਸੀਂ ਪੰਜਾਬ ਨੂੰ ਤੁਸੀਂ ਕਿਉਂ, ਜਿੰਨਾ ਟਾਈਮ ਤੱਕ ਤੁਹਾਡੇ ਕੋਲ ਫੈਕਟਸ ਐਂਡ ਫਿਗਰਸ ਨਹੀਂ, ਬ੍ਰਦਰ ਨੇ ਬੜੀ ਸਹੀ ਗੱਲ ਕਹੀ ਹੈ ਕਿ ਤੁਹਾਡੇ ਕੋਲ ਕੋਈ ਕੰਕਰੀਟ ਇਹੋ ਜਿਹਾ ਐਵੀਡੈਂਸ ਨਹੀਂ, ਤਾਂ ਤੁਸੀਂ ਪੰਜਾਬ ਨੂੰ ਆਤੰਕਵਾਦ ਤੇ ਉਗਰਵਾਦ ਨਾਲ ਕਿਵੇਂ ਜੋੜ ਸਕਦੇ ਹੋ? ਹੁਣ ਜੇਕਰ ਤੁਸੀਂ ਮੈਲਾਫਾਈਡਲੀ, ਇੰਟੈਂਸ਼ਨਲੀ ਜੇਕਰ ਤੁਸੀਂ ਲਾਈਵ ਹੋਏ ਤਾਂ ਤੁਸੀਂ ਇਹ ਹੀਟਡ ਵਰਡਸ ਯੂਜ਼ ਕੀਤੇ, ਉਹਦੇ ਨਾਲ ਫਿਰ ਹੁਣ ਸਾਡਾ, ਮੈਂ ਤੁਹਾਨੂੰ ਇਹਦੇ ਮੈਂ ਇਹਦਾ ਤੁਹਾਨੂੰ ਦੱਸਦਾ ਵੀ ਕਾਨੂੰਨ ਦੇ ਦਾਇਰੇ 'ਚ ਰਹਿ ਕੇ ਕੀ ਇਹਦੇ ਖਿਲਾਫ ਐਕਸ਼ਨ ਕੀ ਬਣਦਾ ਹੈ, ਇਹ ਬੜਾ ਇੰਪੋਰਟੈਂਟ ਹੈ। ਦੇਖੋ, ਜਦੋਂ ਇਹ ਮਾਮਲਾ ਬਣਿਆ, ਹੀਟਡ ਵਰਡਸ ਤੋਂ ਬੋਲ ਗਈ, ਨੋ ਡਾਊਟ ਪੰਜਾਬ ਦੀ ਜਿਹੜੀ ਇਮੇਜ ਸੀ ਉਹ ਟਾਰਨਿਸ਼ ਕੀਤੀ, ਔਰ ਇਹਨੇ ਇੰਟੈਂਸ਼ਨਲੀ ਕੀਤੀ, ਕਿਉਂਕਿ ਇਹ ਪਹਿਲੀ ਵਾਰੀ ਨਹੀਂ ਸੀ ਸ਼ੁਕਲਾ ਸਾਹਿਬ। ਇਹ ਟਾਰਗੇਟ ਜਦੋਂ ਸਾਡੇ ਫਾਰਮਰ ਐਜੀਟੇਸ਼ਨ ਚੱਲਿਆ ਹੈ, ਕਿਸਾਨੀ ਐਜੀਟੇਸ਼ਨ ਚੱਲਿਆ ਹੈ, ਇਹਨੂੰ ਹਮੇਸ਼ਾ ਕੰਗਨਾ ਰਣੌਤ ਨੂੰ ਮਾਈਲੇਜ ਮਿਲਿਆ ਹੈ। ਸਾਨੂੰ ਪੰਜਾਬ ਨੂੰ, ਪੰਜਾਬ ਦੇ ਵਿੱਚ ਅਸੀਂ ਸਾਰੀਆਂ ਕਮਿਊਨਿਟੀਜ਼ ਹਾਂ, ਉਹਦੇ ਚ ਅਸੀਂ ਸਿੱਖ ਵੀ ਹਾਂ, ਅਸੀਂ ਹਿੰਦੂ ਵੀ ਹਾਂ, ਅਸੀਂ ਮੁਸਲਿਮਸ ਵੀ ਹਾਂ, ਅਸੀਂ ਈਸਾਈ ਵੀ ਹਾਂ। ਸੋ ਇਹਨੇ ਹਮੇਸ਼ਾ ਟਾਰਗੇਟ ਕੀਤਾ ਫਾਰਮਰਸ ਨੂੰ ਤੇ ਉੱਥੋਂ ਇਹਨੂੰ ਮਾਈਲੇਜ ਮਿਲੀ। ਮਾਈਲੇਜ ਮਿਲਣ ਤੋਂ ਬਾਅਦ ਇਹਨੂੰ ਮੈਂਬਰ ਪਾਰਲੀਮੈਂਟ ਦੀ ਟਿਕਟ ਮਿਲੀ ਤੇ ਉਸ ਦਿਨ ਨਵੀਂ ਨਵੀਂ ਮੈਂਬਰ ਪਾਰਲੀਮੈਂਟ ਬਣ ਕੇ ਇਹਨੇ ਜੋ ਸ਼ਬਦ ਵਰਤੇ। ਸੋ ਉਸ ਤੋਂ ਬਾਅਦ ਨੇ ਸਬਸੀਕੁਐਂਟ ਡਿਵੈਲਪਮੈਂਟਸ ਹੋਈਆਂ, ਉਸ ਤੋਂ ਬਾਅਦ ਜਿਹੜੀ ਸਬਸਟੈਂਟਿਵ ਜਿਹੜੀ ਆਪਾਂ ਸਬਸੀਕੁਐਂਟ ਡਿਵੈਲਪਮੈਂਟਸ, ਉਸ ਤੋਂ ਬਾਅਦ ਕੀ ਹੋਇਆ? ਹੁਣ ਸਾਡੇ ਕਾਨੂੰਨ ਦੇ ਦਾਇਰੇ 'ਚ ਰਹਿ ਕੇ ਇੱਕ ਸੌ ਤਰਵੰਜਾ ਏ ਬੀ ਕੀ ਹੈ? ਇੱਕ ਸੌ ਤਰਵੰਜਾ ਉਹ ਕਹਿੰਦੇ ਕਿ ਤੁਸੀਂ ਕੁਝ ਇਹੋ ਜਿਹੀ ਸਪੀਚ ਕਰੋ ਜਿਸ ਸਪੀਚ ਤੋਂ ਬਾਅਦ ਟੂ ਕਮਿਊਨਿਟੀਜ਼ ਦੇ ਲੋਕ, ਜਾਂ ਜਿਵੇਂ ਹੁਣ ਅਸੀਂ ਦੋ ਸਟੇਟਸ ਦੇ ਲੋਕ ਆ, ਪੰਜਾਬ ਦੇ ਤੇ ਹਿਮਾਚਲ ਦੇ, ਉਹ ਇਸ ਲੈਵਲ ਤੱਕ ਭੜਕ ਜਾਣ ਵੀ ਉੱਥੇ ਜਿਹੜੀ ਸ਼ਾਂਤੀ ਹੈ, ਪੀਸ ਹੈ, ਪੀਸ ਡਿਸਟਰਬ ਹੋ ਜਾਵੇ ਤੇ ਸ਼ਾਂਤੀ ਭੰਗ ਹੋ ਜਾਵੇ। ਹੁਣ ਜੋ ਇਹਦਾ ਮਨਸੂਬਾ ਸੀ, ਉਹਦੇ 'ਚ ਕਾਮਯਾਬ ਹੋਈ। ਇਹ ਉਹ ਪ੍ਰੋਵੋਕੇਟਿਵ ਸਪੀਚ ਕਰਕੇ ਆਰਾਮ ਨਾਲ ਪਤਾ ਨਹੀਂ ਕਿਤੇ ਬੰਬੇ, ਦਿੱਲੀ, ਉੱਥੋਂ ਜਹਾਜ਼ ਚੜੇ ਤੇ ਗਈ ਪਹੁੰਚ। ਤੇ ਸਬਸੀਕੁਐਂਟਲੀ ਅਸੀਂ ਪੰਜਾਬ ਦੇ ਵਾਸੀ ਹਾਂ, ਉਧਰੋਂ ਹਿਮਾਚਲ ਦੇ। ਜੂਨ ਦੀਆਂ ਛੁੱਟੀਆਂ 'ਚ ਸ਼ੁਕਲਾ ਸਾਹਿਬ, ਮੈਂ ਤੁਹਾਨੂੰ ਦੱਸਦਾ ਵੀ ਖੁਦ ਆਪਣੇ ਬੜੇ ਪਰਿਵਾਰ ਹਿਮਾਚਲ ਜਾਂਦੇ ਨੇ।
ਤੁਸੀਂ ਮਸੂਰੀ ਗਏ ਫਿਰ?
ਮੈਂ ਫਿਰ ਕਿਉਂਕਿ ਉਹ ਸਾਡੇ ਪੰਜਾਬੀਆਂ ਨੂੰ ਲੱਗਿਆ ਵੀ ਆਪਾਂ ਸੇਫ ਨਹੀਂ, ਨਾਲ ਪਰਿਵਾਰ ਨੇ, ਨਾਲ ਬੱਚੇ ਨੇ। ਹੁਣ ਹੋਇਆ ਕੀ ਸ਼ੁਕਲਾ ਸਾਹਿਬ, ਉਸ ਤੋਂ ਬਾਅਦ ਲਗਭਗ ਅਸੀਂ ਆਪਣਾ ਪਾਰਟ ਆਫ ਪਟੀਸ਼ਨ ਆ ਮੇਰੇ ਹੱਥ ਦੇ ਵਿੱਚ।
ਮੈਂ ਇੱਥੇ ਆਉਣ ਲੱਗਿਆ ਸੀ, ਪੰਜਾਹ ਪੇਜਾਂ ਦਾ ਤੁਹਾਡੇ ਕੋਲ ਫਾਈਲ ਹੈ, ਪੰਨਾ ਹੈ, ਤਾਂ ਇਹਦੇ ਵਿੱਚ ਕੀ ਕੀ ਕਿਹੜੀ ਕਿਹੜੀ ਚੀਜ਼ਾਂ ਜੋ ਬੇਹੱਦ ਅਹਿਮ ਨੇ, ਜੋ ਦਰਸ਼ਕਾਂ ਤੱਕ ਜਾਣਕਾਰੀ ਇਹ ਜਾਣੀ ਚਾਹੀਦੀ ਹੈ?
ਜੀ ਜੀ ਬਿਲਕੁਲ ਬਿਲਕੁਲ। ਮੈਂ ਮੈਂ ਇੱਥੇ ਇਹ ਗੱਲ ਦੱਸਣੀ ਚਾਹੁੰਦਾ ਹਾਂ ਵੀ ਅਸੀਂ ਫੇਰ ਕੀਤਾ ਕੀ, ਅਸੀਂ ਇਹ ਜਿਹੜੀ ਰਿਪਰੈਜ਼ੈਂਟੇਸ਼ਨ ਅਸੀਂ ਆਨਰੇਬਲ ਡੀਜੀਪੀ ਸਾਹਿਬ ਨੂੰ ਦਿੱਤੀ, ਉਹਦੇ ਚ ਫਿਰ ਅਸੀਂ ਦਸ ਅਹਿਮ ਸਬੂਤ ਕੀ ਲਾਏ? ਅਸੀਂ ਇਹ ਲਾਏ ਕਿਉਂ ਪਰਚਾ ਦਰਜ ਕਰਨਾ ਅਤ ਜ਼ਰੂਰੀ ਹੈ ਸਾਡੀ ਇਨਵੈਸਟੀਗੇਸ਼ਨ ਏਜੰਸੀ ਲਈ। ਇਹ ਬੜਾ ਵੱਡਾ ਪੁਆਇੰਟ ਹੈ, ਕਿਉਂਕਿ ਇੱਕ ਸੌ ਤਰਵੰਜਾ ਤਹਿਤ ਜਿਹੜੇ ਉਹਦੇ ਇਨਗਰੀਡੀਐਂਟਸ ਨੇ ਉਹ ਫੁੱਲਫਿਲ ਕਰ ਗਈ। ਉਸ ਤੋਂ ਬਾਅਦ ਹੋਇਆ ਕੀ, ਜਿੱਥੇ ਮੇਰੀ ਗੱਲ ਵਿੱਚ ਰਹਿ ਗਈ, ਦਸ ਘਟਨਾਵਾਂ ਅਸੀਂ ਇਸ ਪਟੀਸ਼ਨ ਦੇ ਵਿੱਚ ਪਾਈਆਂ ਨੇ। ਜਦੋਂ ਪੰਜਾਬ ਦੇ ਸਾਡੇ ਟੈਕਸੀ ਡਰਾਈਵਰ ਜਾਂ ਪੰਜਾਬ ਦੇ ਪਰਿਵਾਰ ਹਿਮਾਚਲ ਚ ਗਏ, ਤਾਂ ਉੱਥੋਂ ਹਿਮਾਚਲ ਮੰਡੀ, ਜਿੱਥੋਂ ਇਲੈਕਸ਼ਨ ਕੰਟੈਸਟ ਕੀਤੀ ਹੈ, ਜਾਂ ਹਿਮਾਚਲ ਦੇ ਕੁਛ ਗਲਤ ਅਨਸਰ, ਸਾਰੇ ਹਿਮਾਚਲ ਪ੍ਰਦੇਸ਼ ਵਾਲੇ ਨਹੀਂ ਅਸੀਂ ਕਹਿ ਰਹੇ, ਉਹਨਾਂ ਨੇ ਬਕਾਇਦਾ ਸਾਡੇ ਪੰਜਾਬ ਦੇ ਗਏ ਡਰਾਈਵਰਾਂ ਦੀ ਮਾਰਕੁੱਟ ਕੀਤੀ, ਉਹਨਾਂ ਨੇ ਗੱਡੀਆਂ ਭੰਨੀਆਂ। ਤੁਹਾਨੂੰ ਯਾਦ ਹੋਣਾ ਇੱਕ ਅੰਮ੍ਰਿਤਸਰ ਦਾ ਕਪਲ ਸੀ ਜਿਹੜਾ ਉਹ ਵਿਚਾਰੇ ਉਹ ਐਨ ਆਰ I ਸੀਗੇ, ਉਹਨਾਂ ਦੇ ਸਿਰ ਦੇ ਵਿੱਚ ਰੋਡਸ ਮਾਰੀਆਂ। ਸੋ ਹੁਣ ਇੱਕ ਥਾਣੇਦਾਰ ਸਾਹਿਬ ਗਏ, ਏਐਸਆਈ ਸਾਹਿਬ ਗਏ, ਉਹਨਾਂ ਦੇ ਨਾਲ ਉਹਨਾਂ ਨੇ ਬਦਸਲੂਕੀ ਕੀਤੀ। ਸੋ ਇਹ ਜੇਕਰ ਇਸ ਲੈਵਲ ਦੀ ਤੁਸੀਂ ਸਪੀਚ ਕੀਤੀ, ਜਿਸ ਤੋਂ ਬਾਅਦ ਤੁਸੀਂ ਇਹ ਗੱਲ ਕਹਿ ਲਓ ਕਿ ਜਿਹੜੇ ਉੱਥੋਂ ਦੇ ਲੋਕ ਸੀ ਉਹ ਭੜਕ ਗਏ, ਤਾਂ ਇਹਦਾ ਮਤਲਬ ਫਿਰ ਕੀ ਹੋਇਆ ਵੀ ਜੋ ਤੁਸੀਂ ਕਹਿ ਕੇ ਗਏ ਹੋ, ਜੋ ਤੇਰੇ ਮਨਸੂਬੇ ਸੀਗੇ, ਉਹਨਾਂ 'ਚ ਤੈਨੂੰ ਤਾਂ ਮਿਲੀ ਕਾਮਯਾਬੀ, ਪਰ ਲਾਅ ਐਂਡ ਆਰਡਰ ਇਸ ਮੁਲਕ ਦਾ, ਹਿੰਦੁਸਤਾਨ ਦਾ, ਸਾਡੀ ਇੰਡੀਆ ਦੇ ਮੁਲਕ ਦਾ, ਦੋ ਸਟੇਟਸ ਦਾ ਤੁਸੀਂ ਟੋਟਲੀ ਡਿਸਟਰਬ ਕਰਤਾ। ਔਰ ਅਸੀਂ ਜੋ ਇਹਦੇ ਵਿੱਚ ਅਸੀਂ ਮੰਗ ਕੀਤੀ ਹੈ, ਅਸੀਂ ਇਹ ਮੰਗ ਕੀਤੀ ਸ਼ੁਕਲਾ ਸਾਹਿਬ, ਜਿੰਨੇ ਅਸੀਂ ਅਨੈਕਸਰਸ ਲਾਏ ਨੇ, ਔਰ ਅਸੀਂ ਇਹਦੇ ਵਿੱਚ ਇਹ ਵੀ ਲਾਇਆ ਹੈ, ਤੁਹਾਨੂੰ ਯਾਦ ਹੋਵੇਗਾ ਜਦੋਂ ਫਾਰਮਰ ਐਜੀਟੇਸ਼ਨ ਲੱਗਿਆ ਸੀ ਤਾਂ ਸਾਡੀਆਂ ਮਾਤਾਵਾਂ ਨੂੰ ਇਹਨੇ ਕਿਹਾ ਸੀ ਵੀ ਇਹ ਦਿਹਾੜੀਆਂ ਤੇ ਸੌ ਸੌ ਰੁਪਏ ਤੇ ਹਾਇਰ ਕੀਤੀਆਂ ਨੇ।
ਅਸੀਂ ਇਹ ਵੀ ਐਨੈਕਸਚਰਸ ਲਾਏ ਨੇ ਵੀ ਇਹ ਕੋਈ ਪਹਿਲੀ ਵਾਰੀ ਨਹੀਂ ਵੀ ਕੰਗਨਾ ਰਣੌਤ ਨੇ ਇਹ ਕੋਈ ਇਹੋ ਜਿਹੀ ਗੱਲਬਾਤ ਕੀਤੀ ਹੈ। ਅਸੀਂ ਸਾਰਾ ਪਾਰਟ ਆਫ ਆਪਣਾ ਪਟੀਸ਼ਨ ਬਣਾਇਆ ਹੈ। ਹੁਣ ਇਹਦੇ ਤੇ ਆਨਰੇਬਲ ਕੋਰਟ ਨੇ, ਜਿਹੜੀ ਹੁਣ ਮੇਰੀ ਗੱਲ ਬੜੀ ਇੰਪੋਰਟੈਂਟ ਇਹਦੇ ਤੇ ਦੱਸਣ ਵਾਲੀ, ਇਹਦੇ ਤੇ ਆਨਰੇਬਲ ਕੋਰਟ ਨੇ ਵੀਹ ਅਗਸਤ ਨੂੰ ਸਾਡਾ ਮਾਮਲਾ ਆਨਰੇਬਲ ਕੋਰਟ ਦੇ ਵਿੱਚ ਲਿਸਟ ਹੋਇਆ, ਜਿਹਦੇ ਚ ਦੇਖੋ ਸਭ ਤੋਂ ਵੱਡੀ ਗੱਲ ਹੈ ਵੀ ਇਹਨਾਂ ਮਾਮਲਿਆਂ 'ਚ ਮੈਂਬਰ ਪਾਰਲੀਮੈਂਟ, ਐਮਐਲਏਜ਼ ਜਦੋਂ ਇਨਵੋਲਵ ਹੁੰਦੇ ਨੇ ਤਾਂ ਸਾਡੀ ਸਪੈਸ਼ਲ ਕੋਰਟ ਉੱਥੇ ਜਿਹੜੀ ਉਹ ਲੱਗਦੀ ਹੈ, ਸਪੈਸ਼ਲ ਬੈਂਚ ਨੇ। ਸੋ ਸਾਡੇ ਵਾਸਤੇ ਇੱਕ ਵੱਡੀ ਗੱਲ ਇਹ ਵੀ ਕੀ ਇਸ ਮਾਮਲੇ ਦੇ ਵਿੱਚ ਕੋਰਟ ਇਨਕਲਾਈਨ ਕਿਵੇਂ ਕਰੇ, ਦਖਲ ਕਿਵੇਂ।